ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੁਖੀ ਡਾਕਟਰ ਐਸ ਪੀ ਸਿੰਘ ਓਬਰਾਏ ਦੇ ਜੀਵਨ, ਪ੍ਰਾਪਤੀਆਂ ਤੇ ਮਨੁੱਖਤਾ ਪ੍ਰਤੀ ਉਨ੍ਹਾਂ ਦੀ ਸੇਵਾਵਾਂ ਬਾਰੇ ਡਾਕਟਰ ਸਰਬਜੀਤ ਸਿੰਘ ਛੀਨਾ ਵੱਲੋਂ ਲਿਖੀ ਗਈ ਪੁਸਤਕ ਸੇਵੀਅਰ ਸਿੰਘ ਜਾਰੀ ਕੀਤੀ ਗਈ। ਇਸ ਦੌਰਾਨ ਸਮਾਰੋਹ ਵਿੱਚ ਇਸ ਕਿਤਾਬ ਬਾਰੇ ਵੱਖ-ਵੱਖ ਬੁਲਾਰਿਆਂ ਵੱਲੋਂ ਵਿਚਾਰ ਗੋਸ਼ਟੀ ਕੀਤੀ ਗਈ।
ਦੀ ਹੈ ਤੇ ਇਹ ਬੁੱਕ ਇੰਗਲਿਸ਼ 'ਚ ਉਹਨਾਂ ਦੋ ਸੌ ਕੰਟਰੀਆਂ ਦੇ ਲੋਕਾਂ ਨੂੰ ਪੜ੍ਹੀ ਜਾਏ ਤੇ ਪਤਾ ਲੱਗੇ ਕਿ ਇੱਕ ਇਹੋ ਜਿਹਾ Punjabi ਵੀ ਹੈਗਾ ਜਿਹਨੇ ਦੁਨੀਆ 'ਚ ਉਹ ਕੰਮ ਕਰ ਛੱਡੇ ਨੇ। ਮੈਂ ਮਹਿਸੂਸ ਕਰਦਾ ਇਹ ਕਿਤਾਬ ਰਿਸਰਚ ਦਾ, ਕਿਉਂਕਿ ਇਹ ਇਕੱਲੇ ਵਿਅਕਤੀ ਨਹੀਂ, ਇਹ ਸੰਸਥਾ ਨੇ। ਇਹ ਕਿਤਾਬ ਨੇ ਰਿਸਰਚ ਦਾ ਆਧਾਰ ਬਣਨਾ ਹੈ। ਇਹ ਕਿਤਾਬ ਨੇ ਹੋਰਨਾਂ ਕਿਤਾਬ ਲੋਕਾਂ ਨੂੰ, ਲੇਖਕਾਂ ਨੂੰ ਪ੍ਰੇਰਨਾ ਦੇਣੀ ਹੈ। ਬੜੀਆਂ ਕਿਤਾਬਾਂ ਇਹਨਾਂ ਤੇ ਲਿਖੀਆਂ ਜਾਣੀਆਂ ਨੇ, ਬੜੀਆਂ ਡਾਕੂਮੈਂਟਰੀਆਂ ਬਣੀਆਂ ਨੇ, ਜਦ ਕਿ ਇਹਦਾ ਵੀ ਰੈਫਰੈਂਸ ਕਿਤੇ ਨਾ ਕਿਤੇ ਆ ਜਾਇਆ ਕਰੇਗਾ। ਸੋ ਇਹਨਾਂ ਮੰਤਵਾਂ ਦਾ ਮੈਂ ਸਮਝਦਾ ਕਿਤਾਬ ਅਧੂਰੀ ਰਹਿ ਗਈ ਹੈ, ਇਹ 'ਚ ਬਹੁਤ ਕੁਛ ਹੋਣ ਵਾਲਾ ਜਿਹੜਾ ਬਾਅਦ 'ਚ ਕੀਤਾ ਜਾਏਗਾ। ਸੋ ਮੈਂ ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਇਹਨਾਂ ਦਾ ਧੰਨਵਾਦੀ ਵੀ ਹਾਂ ਕਿ ਇਹਨਾਂ ਨੇ ਮੈਨੂੰ ਬੜਾ ਕੋਆਪਰੇਟ ਕੀਤਾ ਤੇ ਮੈਨੂੰ ਖੁਸ਼ੀ ਵੀ ਹੈ, ਮੈਨੂੰ ਇੰਨੀ ਬਲੈਸ ਮਿਲੀ ਹੈ ਕਿ ਮੈਂ ਇੱਕ ਚੰਗਾ ਕੰਮ ਕੀਤਾ। ਮੈਂ ਚੰਗੇ ਕੰਮ ਕੀਤੇ ਤੇ ਬਹੁਤ ਘੱਟ ਹੀ ਹੋਣੇ ਨੇ, ਪਰ ਇਹ ਮੇਰਾ ਕੰਮ ਮੈਂ ਬਹੁਤ ਚੰਗਾ ਕੀਤਾ, ਇਹਨਾਂ ਬਾਰੇ ਮੈਂ ਲਿਖਿਆ।
ਤੁਸੀਂ ਜਿਹੜਾ ਬਾਕਮਾਲ ਕੰਮ ਕੀਤਾ ਤੇ ਜਿਸ ਨੇ ਮੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਰਾਹ ਵਿਖਾਉਣਾ ਹੈ, ਉਹ ਇਹ ਹੈ ਕਿ ਤੁਸੀਂ ਡਾਟਾਬੇਸ ਉਹ ਸਾਰੇ ਕਾਰਜ ਨੂੰ ਜਿਹੜਾ ਇਹਨਾਂ ਕੀਤਾ ਉਸ ਕਿਤਾਬ ਦੇ ਵਿੱਚ ਬਾ ਕਮਾਲ ਢੰਗ ਦੇ ਨਾਲ ਪਰੋ ਕੇ ਰੱਖ ਦਿੱਤਾ ਕਿ ਉਹ ਉਸ ਇੱਕ ਇੱਕ ਇੰਸਟਾਂਸ ਨੂੰ, ਉਸ ਇੱਕ ਇੱਕ ਇਨਸੀਡੈਂਟ ਨੂੰ ਜਿਹੜਾ ਇਹਨਾਂ ਨੇ ਆਪਣੇ ਉਹ ਸਤਾਰਾਂ ਕੈਦੀਆਂ ਨੂੰ ਰਿਹਾ ਕਰਾਉਣ ਤੋਂ ਬਾਅਦ ਅੱਜ ਤੱਕ ਕੀਤਾ ਹੈ, ਉਹ ਇਸ ਕਿਤਾਬ ਦੇ ਵਿੱਚ ਬਹੁਤ ਖੂਬਸੂਰਤ ਢੰਗ ਨਾਲ ਪੇਸ਼ ਕੀਤਾ ਹੈ। ਇਹ ਕਿਤਾਬ ਜਿਹੜੀ ਹੈ ਅਸੀਂ ਮੇਰੇ ਖਿਆਲ ਵੰਡ ਦਿੱਤੀ ਹੋਣੀ ਹੈ ਜਾਂ ਵੰਡੀ, ਇਹਨੂੰ ਤੁਸੀਂ ਘਰ ਜਾ ਕੇ ਪੜ੍ਹਨਾ, ਵੇਖਣਾ ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਓਬਰਾਏ ਕੌਣ ਨਾਲੋਂ ਓਬਰਾਏ ਕੀ ਹੈ, ਇਹ ਵੇਖਣ ਦਾ ਯਤਨ ਕਰਨਾ। ਲਾਸਟ ਮੈਂ ਤੁਹਾਨੂੰ ਇੱਕ ਇੱਕ ਸੈਂਟੈਂਸ ਨਾਲ ਵਿਰਾਮ ਲਵਾਂਗਾ ਕਿ ਜਦੋਂ ਪ੍ਰੀਤਮ ਸਿੰਘ ਵੱਡਾ ਹੁੰਦਾ ਹੈ ਤੇ ਉਹਦੇ ਘਰ ਓਬਰਾਏ ਜਾਂਦਾ ਹੈ, ਪਰ ਮੇਰੀ ਕਿਤਾਬ ਚੌਥੀ ਚ ਵੀ ਨਹੀਂ ਜੰਮੇ ਤੇ ਓਬਰਾਏ ਸਾਹਿਬ ਦੇ ਫਾਦਰ ਪ੍ਰੀਤਮ ਸਿੰਘ ਨੂੰ ਝੋਰਾ ਹੈ ਕਿ ਮੇਰੇ ਪਿਓ ਨੇ ਮੈਨੂੰ ਕਿਹਾ ਸੀ ਕਿ ਤੇਰੇ ਘਰ ਤੇਰੇ ਵਰਗਾ ਜੰਮੇ, ਤੇ ਉਹਨਾਂ ਨੇ ਇੰਨੀ ਸਖਤੀ ਕੀਤੀ ਕਿ ਤੇ ਮੇਰੇ ਵਰਗਾ ਨਾ ਹੋ ਜੇ। ਸੋ ਉਸ ਸਖਤੀ ਦੇ ਵਿੱਚੋਂ ਕੀ ਕੀ ਘਟਨਾਵਾਂ ਵਾਪਰੀਆਂ, ਉਹਦੀ ਇੱਕ ਵੱਡੀ ਤਰਤੀਬ ਹੈ, ਇੱਕ ਵੱਡੀ ਲੜੀ ਹੈ ਤੇ ਉਹਦੇ ਵਿੱਚੋਂ ਇਹ ਮਹਾਰਥੀ ਨਿਕਲਦਾ ਹੈ ਜਿਸ ਨੂੰ ਅਸੀਂ ਐਸ ਪੀ ਐਸ ਓਬਰਾਏ ਦੇ ਨਾਮ ਨਾਲ ਜਾਣਦੇ ਹਾਂ ਤੇ ਇਹਦੇ ਕਰਕੇ ਸਾਡੀ ਪੱਗ ਉੱਚੀ ਹੈ ਪੂਰੇ ਹਿੰਦੁਸਤਾਨ।
ਲਾਸਟ ਆ ਨੰਗਲ ਡੈਮ ਹੈ ਨਾ, ਇਸ ਨੰਗਲ ਡੈਮ ਨੂੰ ਬਣਾਉਣ ਵਾਲੇ ਤਿੰਨ ਬੰਦੇ ਨੇ। ਪਹਿਲਾ ਬੰਦਾ ਹੈ ਆਰ ਐਸ ਗਿੱਲ, ਦੂਸਰਾ ਹੈ ਇੰਗਲੈਂਡ ਤੋਂ ਆਇਆ ਇੱਕ ਗੋਰਾ, ਤੇ ਤੀਸਰਾ ਹੈ ਸਰਦਾਰ ਪ੍ਰੀਤਮ ਸਿੰਘ ਓਬਰਾਏ। ਜੇ ਤੁਸੀਂ ਉੱਥੇ ਜਾਓ ਤੇ ਅਜੇ ਵੀ ਉਹ ਫੋਟੋ ਬੜੀ ਖੂਬਸੂਰਤ ਉਹਦੇ ਵਿੱਚ ਉਹਨਾਂ ਲਾਈ ਹੈ ਕਿ ਇਹ ਤਿੰਨ ਬੰਦਿਆਂ ਦਾ ਜਿਹੜਾ ਮਾਈਂਡ ਇੱਥੇ ਕਿਵੇਂ ਅਪਲਾਈ ਕੀਤਾ ਤੇ ਪੰਜਾਬ ਨੂੰ ਹਰਾ ਭਰਾ ਕਰ ਦਿੱਤਾ। ਭੁੱਲਾਂ ਚੁੱਕਾਂ ਦੀ ਖਿਮਾ, ਸਮਾਂ ਨਹੀਂ ਹੈ, ਜੀ ਕਰਦਾ ਹੈ, ਮੇਰਾ ਜੀ ਕਰਦਾ ਹੈ ਕਿ ਗ੍ਰਾਮ ਸਾਹਿਬ ਜਾ ਕੇ ਕਿਤਾਬ ਫਿਰ ਰਿਲੀਜ਼ ਕਰਾਂਗੇ, ਗੱਲਾਂ ਫਿਰ ਕਰਾਂਗੇ। Thank you very much.
ਮੇਰੇ ਵੱਡੇ ਭਰਾ ਔਰ ਮੇਰੀ ਅੱਜ ਉਹਨਾਂ ਨਾਲ ਦੂਜੀ ਮੁਲਾਕਾਤ ਹੈ ਛੀਨਾ ਸਾਹਿਬ ਨਾਲ, ਔਰ ਦੂਸਰੀ ਜਿਸ ਬਾਰੇ ਬਾਬਤ ਕਿਤਾਬ ਲਿਖਿਆ ਗਿਆ। ਛੀਨਾ ਸਾਹਿਬ ਨੇ ਜਿਸ ਖੂਬਸੂਰਤੀ ਨਾਲ ਇਸ ਕਿਤਾਬ ਨੂੰ, ਮੈਨੂੰ ਤਿੰਨ ਦਿਨ ਪਹਿਲਾਂ ਕਿਤਾਬ ਮਿਲੀ, ਤੀਹ ਅਧਿਆਏ ਇਸ ਕਿਤਾਬ ਦੇ ਵਿੱਚ ਹੈਗੇ, ਇੱਕ ਸੌ ਤੀਹ ਪੇਜ ਕਿਤਾਬ। ਔਰ ਇੱਕ ਲੇਖਕ ਦੀ ਖੂਬਸੂਰਤੀ ਇਹ ਹੁੰਦੀ ਹੈ। ਓਬਰਾਏ ਸਾਹਿਬ ਦੇ ਬਾਰੇ ਮੈਂ ਮੈਂ ਬਹੁਤ ਹੀ ਆਈ ਮੀਨ ਖੁਸ਼ ਹੈ, ਧੰਨਵਾਦੀ ਵੀ ਹੈ। ਮੈਨੂੰ ਛੀਨਾ ਸਾਹਿਬ ਸਾਹਿਬ ਦੀ ਕਿਤਾਬ ਪੜ੍ਹੀ ਪੜ੍ਹਨ ਨੂੰ ਮਿਲੀ ਔਰ ਪੜ੍ਹ ਕੇ ਇੱਕ ਬਿਲਕੁਲ ਸਹੀ ਇਹਨੇ ਗੱਲ ਕਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਤਾਬ ਜਿਹੜੀ ਹੈ ਅੰਗਰੇਜ਼ੀ ਭਾਸ਼ਾ 'ਚ ਵੀ ਹੈ, Punjabi 'ਚ ਵੀ ਭਾਸ਼ਾ ਹੈ, ਉਹ ਬਸ ਕਰਨਗੇ। ਮੇਰੇ ਸ਼ਬਦਾਂ ਨਾਲ ਇੱਕ ਵਾਰ ਦੁਬਾਰਾ।
ਛੀਨਾ ਸਾਹਿਬ, ਮੈਂ ਛੀਨਾ ਸਾਹਿਬ ਨੂੰ ਕੱਲ੍ਹ ਕਿਤਾਬ ਮੈਨੂੰ ਮਿਲੀ ਹੈ, ਕਿਤਾਬ ਦਾ ਨਾਮ, ਮੈਂ ਰਾਤੋਂ ਰਾਤ ਪੜ੍ਹ ਦਿੱਤੀ, ਰਸਤੇ 'ਚ ਆਉਂਦੇ ਪੜ੍ਹ ਲਈ। ਔਰ ਇਸ ਇਹ ਇਹ ਕਿਤਾਬ ਦੀ ਰੀਡੇਬਿਲਿਟੀ ਇੰਨੀ ਸਟਰੋਂਗ ਹੈ, ਇੰਨੀ ਇਨਵੋਲਵ ਕਰ ਲੈਂਦੀ ਹੈ। ਅੱਛਾ, ਅਨੁਵਾਦ ਵੀ ਜਿਹਨੇ ਕੀਤਾ ਹੈ ਉਹਨੇ ਬਹੁਤ, ਮੈਂ Punjabi 'ਚ ਪੜ੍ਹੀ, ਅੰਗਰੇਜ਼ੀ ਵਾਲੀ ਨਹੀਂ ਪੜ੍ਹੀ, ਉਹ ਬਹੁਤ ਅੱਛਾ ਅਨੁਵਾਦ ਹੋਇਆ ਹੈ। ਔਰ ਇਹ ਕਿਤਾਬ ਵਾਕਿਆ ਹੀ ਇਹਦੇ ਤੋਂ ਅੱਗੋਂ ਹੋਰ ਕਈ ਜਿਹੜੀਆਂ ਹੈਗੀਆਂ ਰੂਪ ਜਿਹੜੇ ਨੇ ਇਹਦੇ ਸਾਹਮਣੇ ਆਉਣਗੇ। ਔਰ ਮੈਂ ਫਿਰ ਇੱਕ ਵਾਰ ਤੁਹਾਨੂੰ ਇਸ ਕਿਤਾਬ ਲਿਖਣ ਤੇ ਮੁਬਾਰਕਬਾਦ ਦਿੰਦਾ, ਔਰ ਮੈਨੂੰ ਇਹ ਲੱਗਦਾ ਹੈ ਕਿ ਇਹ ਜਿੱਦਾਂ ਜਲਦੀ ਹੀ ਦੂਜੀਆਂ ਭਾਸ਼ਾ, ਭਾਰਤੀ ਭਾਸ਼ਾਵਾਂ ਵਿੱਚ ਇਹਦਾ ਟ੍ਰਾਂਸਲੇਸ਼ਨ ਹੋ।
ਸਾਡੇ Punjabi ਭਾਈਚਾਰੇ ਦੀ ਇੱਕ ਅਜਿਹੀ ਸ਼ਖਸੀਅਤ ਜਿਹਨੇ ਕੌਮਾਂਤਰੀ ਪੱਧਰ ਤੇ ਨਾਮਣਾ ਖੱਟਿਆ ਤੇ ਦੱਸਿਆ ਲੋਕਾਂ ਨੂੰ ਕਿ ਸੇਵਾ ਬਿਨਾਂ ਲੋਕਾਂ ਕੋਲੋਂ ਫੰਡ ਉਗਰਾਹੁਣ ਦੇ, ਬਿਨਾਂ ਮਾਇਕ ਮਦਦ ਲੈਣ ਤੋਂ ਬਿਨਾਂ ਵੀ ਜਿਹੜਾ ਉਹ ਕਿਸ ਤਰ੍ਹਾਂ ਕੰਮ ਕੀਤਾ ਜਾ ਸਕਦਾ। ਸੋ ਇਹਦੇ ਵਿੱਚ, ਇਸ ਪੁਸਤਕ ਦੇ ਵਿੱਚ ਸਾਰਾ ਉਹਨਾਂ ਦੇ ਉਸ ਪੜਾਵਾਂ ਦਾ ਵੇਰਵਾ ਆ। ਸੋ ਡਾਕਟਰ ਐਸ ਐਸ ਛੀਨਾ, ਜਿਨ੍ਹਾਂ ਨੇ ਇਹ ਪੁਸਤਕ ਲਿਖੀ ਆ।
ਇਸ ਮੌਕੇ ਰਿਟਾਇਰਡ ਜੱਜ ਪੰਜਾਬ ਹਰਿਆਣਾ ਐਮ ਐਮ ਐਸ ਬੇਦੀ, ਵਿਵੇਕ ਸਦਨ ਦੇ ਮੁਖੀ ਡਾਕਟਰ ਭੁਪਿੰਦਰ ਕੌਰ, ਸਰਦਾਰ ਜੱਸਾ ਸਿੰਘ ਸੰਧੂ, ਡਾਕਟਰ ਅਟਵਾਲ, ਸੁਰਿੰਦਰ ਸਿੰਘ, ਸੁਖਜਿੰਦਰ ਸਿੰਘ ਹੇਰ, ਮਨਪ੍ਰੀਤ ਸਿੰਘ ਸੰਧੂ, ਸ਼ੀਸ਼ਪਾਲ ਸਿੰਘ ਲਾਡੀ, ਜਗਦੇਵ ਸਿੰਘ ਛੀਨਾ ਅਤੇ ਸ਼ਹਿਰ ਦੀਆਂ ਵੱਖ-ਵੱਖ ਸ਼ਖਸੀਅਤਾਂ ਮੌਜੂਦ ਸਨ।